ਸੀਐਮ bhagwant mann ਵੱਲੋਂ ਇੱਕ ਤੋਹਫਾ ਜਿਹੜਾ NRI's ਨੂੰ ਦਿੱਤਾ ਗਿਆ ਹੈ। ਇੰਦਰਾ ਗਾਂਧੀ ਏਅਰਪੋਰਟ ਨਿਊ ਦਿੱਲੀ ਦੇ ਵਿੱਚ ਜਦੋਂ ਅਸੀਂ ਏਅਰਪੋਰਟ ਤੋਂ ਗੇਟ ਤੋਂ ਬਾਹਰ ਨਿਕਲਾਂਗੇ, ਉੱਥੇ ਇੱਕ ਹੈਲਪ ਡੈਸਕ ਹੋਏਗਾ। ਕੀ ਫਾਇਦਾ ਹੋਏਗਾ NRI's ਨੂੰ ਇਹਨਾਂ ਹੈਲਪ ਡੈਸਕ ਦਾ?
ਬਿਲਕੁਲ ਪ੍ਰਦੀਪ ਭਾਈ ਜੀ, ਬਹੁਤ ਅੱਛਾ ਸੀਐਮ bhagwant mann ਦਾ ਇਹ ਫੈਸਲਾ, ਕਿਉਂਕਿ NRI ਵੀਰਾਂ ਦੀ ਜੋ ਉੱਥੇ ਖੱਜਲ ਖਰਾਬੀ ਹੁੰਦੀ ਆ, ਉਸ ਚੀਜ਼ ਨੂੰ ਠੱਲ ਪਾਉਣ ਵਾਸਤੇ ਇਹ ਇੱਕ ਨਵਾਂ ਜਿਹੜਾ ਹੈਲਪ ਡੈਸਕ ਆ ਇੰਟਰਨੈਸ਼ਨਲ ਟਰਮੀਨਲ 3 ਦੇ ਉੱਤੇ ਖੋਲ੍ਹਿਆ ਜਾ ਰਿਹਾ ਹੈਗਾ।
ਨੀਟੇ ਬਾਈ, ਕੀ ਕੋਈ ਇਮੀਗ੍ਰੇਸ਼ਨ ਦੀ ਜੇ ਕਿਸੇ ਨੂੰ ਪ੍ਰੋਬਲਮ ਆ ਜਾਂਦੀ ਆ, ਇਮੀਗ੍ਰੇਸ਼ਨ ਦੇ ਵਿੱਚ ਵੀ ਉੱਥੇ ਹੈਲਪ ਕਰਨਗੇ? ਜੇ ਕੋਈ NRI ਨੂੰ ਕੋਈ ਸਮੱਸਿਆ ਆਉਂਦੀ, ਉੱਥੇ ਜਾ ਕੇ ਹੈਲਪ ਡੈਸਕ ਉੱਥੇ ਜਾ ਕੇ ਉਹਦੇ ਨਾਲ ਗੱਲਬਾਤ ਕਰ ਸਕਦੇ ਆ?
ਇਹਨਾਂ ਨੇ ਜਿਹੜੀਆਂ ਗਾਈਡਲਾਈਨ ਦਿੱਤੀਆਂ ਹੈਗੀਆਂ ਪ੍ਰਦੀਪ, ਉਹਦੇ ਵਿੱਚ ਇਹੀ ਮੇਨ ਦੱਸਿਆ ਗਿਆ ਹੈਗਾ ਵੀ ਜੇ ਕੋਈ ਵੀ ਤੁਹਾਨੂੰ ਪ੍ਰੋਬਲਮ ਤੁਹਾਡੇ ਟਰੈਵਲ ਦੇ ਰਿਲੇਟਡ ਆਉਂਦੀ ਆ, ਤਾਂ ਮੇਰਾ ਖਿਆਲ ਆ ਵੀ ਉਸ ਸੰਬੰਧ ਦੇ ਵਿੱਚ ਵੀ ਕਾਫੀ ਇਸ ਡੈਸਕ ਤੋਂ ਮਿਲੂਗੀ।
ਏਅਰਪੋਰਟ ਦੇ ਉੱਪਰ ਤਾਂ ਹੈਲਪ ਡੈਸਕ ਪੰਜਾਬੀ ਬਣ ਗਿਆ, ਪਰ ਦਿੱਲੀ ਵਾਲੇ ਆ ਜਿਹੜੇ ਉਹ ਪੰਜਾਬ ਦੀ ਝਾਕੀ ਆ ਜਿਹੜੀ ਉਹ ਨਹੀਂ ਇਨਵੋਲਵ ਕਰ ਰਹੇ। 26 ਜਨਵਰੀ ਦੀ ਜਿਹੜੀ ਪਰੇਡ ਹੋ ਰਹੀ ਹੈ ਗਣਤੰਤਰ ਦਿਵਸ ਦੇ ਮੌਕੇ ਤੇ, ਸੁਨੀਲ ਜਾਖੜ ਜਿਹੜੇ ਕਿ ਭਾਜਪਾ ਦੇ ਨਾਲ ਜੁੜੇ ਹੋਏ, ਉਹ ਕਹਿੰਦੇ ਵੀ ਉਹਨਾਂ ਝਾਕੀਆਂ ਦੇ ਵਿੱਚ ਕੇਜਰੀਵਾਲ ਔਰ bhagwant mann ਹੋਣਾ ਦੀ ਫੋਟੋ ਸੀ, ਜਿਹਦੇ ਕਰਕੇ ਇਹ ਝਾਕੀਆਂ ਜਿਹੜੀਆਂ ਰਿਜੈਕਟ ਹੋਈਆਂ। ਪਰ bhagwant mann ਹੋਣਾ ਦਾ ਨਾਲ ਹੀ ਫੇਰ ਬਿਆਨ ਆ ਗਿਆ, ਉਹ ਕਹਿੰਦੇ ਵੀ ਜੇ ਮੇਰੀ ਜਾਂ ਕੇਜਰੀਵਾਲ ਹੋਣਾ ਦੀ ਫੋਟੋ ਹੋਵੇ ਕਿਤੇ ਵੀ ਤਾਂ ਮੈਂ ਸਿਆਸਤ ਛੱਡ ਦੂੰਗਾ। ਕੌਣ ਸੱਚ ਬੋਲ ਰਿਹਾ ਹੈ? ਕੀ ਮਾਜਰਾ ਹੈ? ਕੀ ਪੰਜਾਬ ਦੇ ਨਾਲ ਇਹ ਸੈਂਟਰ ਵੱਲੋਂ ਧੱਕਾ ਕੀਤਾ ਜਾ ਰਿਹਾ ਕਿ ਕੋਈ ਹੋਰ ਮਸਲਾ ਹੈ?
ਬਿਲਕੁਲ ਤੁਹਾਡੀ ਗੱਲ, ਜਿਵੇਂ ਤੁਸੀਂ ਪਹਿਲਾਂ ਦੱਸਿਆ ਵੀ ਪਹਿਲਾਂ ਵੀ ਪੰਜਾਬ ਦੀ ਝਾਕੀ ਬਹੁਤ ਵਾਰੀ 26 ਜਨਵਰੀ ਦੀ ਪਰੇਡ ਦੇ ਵਿੱਚੋਂ ਰਿਜੈਕਟ ਹੋ ਚੁੱਕੀ ਆ। ਤੇ ਦੇਖੋ, ਦੇਸ਼ ਦੀ ਆਜ਼ਾਦੀ ਵਾਸਤੇ ਪੰਜਾਬੀਆਂ ਦਾ ਅਹਿਮ ਯੋਗਦਾਨ ਰਿਹਾ। ਜੇ ਆਪਾਂ ਕਹੀਏ ਵੀ 100 ਦੇ ਵਿੱਚੋਂ 98 ਸਿਰ ਪੰਜਾਬੀਆਂ ਨੇ ਦਿੱਤੇ। ਜੇ ਕਾਲੇ ਪਾਣੀ ਜਾਣ ਦੀ ਗੱਲ ਹੋਵੇ ਤਾਂ ਉਹਦੇ ਵਿੱਚ ਬਹੁ ਗਿਣਤੀ ਪੰਜਾਬੀਆਂ ਦੀ ਸੀ। ਸੋ ਪੰਜਾਬੀਆਂ ਨੇ ਵੱਡੀ ਕੁਰਬਾਨੀ ਦਿੱਤੀ ਹੈ ਦੇਸ਼ ਦੀ ਆਜ਼ਾਦੀ ਵਾਸਤੇ। ਇਸ ਤਰ੍ਹਾਂ ਦਾ ਵਿਤਕਰਾ ਪੰਜਾਬੀਆਂ ਦੇ ਨਾਲ ਹੋਣਾ ਬਹੁਤ ਮੰਦਭਾਗਾ।
ਨੀਟੇ ਭਾਈ, ਕੀ ਲੱਗਦਾ ਤੁਹਾਨੂੰ ਇਹਦੇ ਵਿੱਚ ਸਿਆਸਤ ਹੋ ਰਹੀ ਹੈ ਕਿ ਥੀਮ ਦੇ ਅਕੋਰਡਿੰਗ ਸਾਡੀਆਂ ਝਾਕੀਆਂ ਨਹੀਂ ਸੀਗੀਆਂ ਤਾਂ ਕਰਕੇ? ਇਹ ਥੀਮ ਪਹਿਲਾਂ ਕਿਉਂ ਨਹੀਂ ਦੱਸਿਆ ਜਾਂਦਾ, ਕਿ ਬਹਾਨਾ ਹੈ ਸਿਰਫ?
ਇਹ ਮੇਰੇ ਖਿਆਲ ਮੁਤਾਬਕ ਤਾਂ ਇਹ ਬਹਾਨਾ।
ਕੈਨੇਡਾ ਦੇ ਵਿੱਚ ਪਤਾ ਲੱਗਿਆ ਵੀ 2024 ਦੇ ਵਿੱਚ ਕਾਫੀ ਟੈਕਸ ਆ ਜਿਹੜੇ ਹੋਰ ਲਾਏ ਜਾ ਰਹੇ ਆ। ਕੀ ਇਹ ਲੋਕਾਂ ਨੂੰ ਤੰਗ ਕਰਨ ਦੇ ਲਈ ਆ? ਕੀ ਇਹ ਟੈਕਸ ਹੋਣਗੇ ਤੇ ਇਹਨਾਂ ਦਾ ਕੀ ਇਫੈਕਟ ਪਏਗਾ ਜਨਜੀਵਨ ਤੇ? ਕਿਹੜੇ ਕਿਹੜੇ ਟੈਕਸ ਆ ਜਿਹੜੇ ਵੱਧ ਰਹੇ ਆ ਕੈਨੇਡਾ ਦੇ ਵਿੱਚ?
ਦੇਖੋ, ਪਹਿਲਾਂ ਟਰੂਡੋ ਸਾਹਿਬ ਨੇ ਇਮੀਗ੍ਰੈਂਟਾਂ ਨੂੰ ਵੱਡਾ ਝਟਕਾ ਦਿੱਤਾ ਤੇ ਹੁਣ ਨਾਲ ਦੀ ਨਾਲ ਜਿਹੜੀ ਨਿਊਜ਼ ਆਈ ਹੈ, 2024 ਤੋਂ ਜਿਹੜੇ ਨਵੇਂ ਟੈਕਸ ਕੈਨੇਡਾ ਦੀ ਸਰਕਾਰ ਉੱਥੋਂ ਦੇ ਲੋਕਾਂ ਦੇ ਉੱਤੇ ਲਾਉਣ ਜਾ ਰਹੀ ਹੈਗੀ ਹੈ, ਜਿਹਦੇ ਨਾਲ 100 ਮਿਲੀਅਨ ਡਾਲਰ ਦਾ ਜਿਹੜਾ ਭਾਰ ਆ ਉਹ ਟੈਕਸ ਪੇਅਰ ਦੇ ਉੱਤੇ ਪਊਗਾ।
ਪ੍ਰੋਗਰਾਮ ਮੇਰਾ ਅਮਰੀਕਾ ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਗਿੱਲ ਪ੍ਰਦੀਪ ਵੱਲੋਂ ਸਤਿ ਸ਼੍ਰੀ ਅਕਾਲ। ਅੱਜ ਦੇ ਪ੍ਰੋਗਰਾਮ ਦੇ ਵਿੱਚ ਕੁਝ ਕੁ ਮੁੱਦਿਆਂ ਤੇ ਡਿਸਕਸ਼ਨ ਕਰਾਂਗੇ। ਖਾਸ ਤੌਰ ਤੇ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਗੱਲਬਾਤ ਕਰਦੇ ਹਾਂ ਵੀ ਅਮਰੀਕਾ ਰਹਿੰਦੇ ਹੋਏ ਪੰਜਾਬੀ ਜਦੋਂ ਪੰਜਾਬ ਦੇ ਵਿੱਚ ਕੋਈ ਘਟਨਾ ਵਾਪਰਦੀ ਆ, ਕੋਈ ਕੈਨੇਡਾ ਦੇ ਵਿੱਚ ਘਟਨਾ ਵਾਪਰਦੀ ਆ, ਕੋਈ ਅਮਰੀਕਾ ਦੇ ਵਿੱਚ ਘਟਨਾ ਵਾਪਰਦੀ ਆ, ਅਸੀਂ ਉਹਦੇ ਬਾਰੇ ਗੱਲਬਾਤ ਕਰਦੇ ਹਾਂ, ਜਾਂ ਇੱਥੋਂ ਦੀ ਲਾਈਫ ਸਟਾਈਲ ਤੇ ਕਿਸੇ ਰੂਲ ਦੇ ਆਉਣ ਦੇ ਨਾਲ ਕੀ ਬਦਲਾਅ ਆਉਂਦਾ ਉਹਦੇ ਬਾਰੇ ਗੱਲਬਾਤ ਕਰਦੇ ਹਾਂ। ਤੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਅਸੀਂ ਤਿੰਨ ਮੁੱਦਿਆਂ ਤੇ ਡਿਸਕਸ਼ਨ ਕਰਾਂਗੇ। ਪਹਿਲਾ ਹੋਏਗਾ, ਪੰਜਾਬ ਦੇ ਸੀਐਮ ਹੋਣਾ ਨੇ ਕਿਹਾ ਹੈ ਵੀ ਦਿੱਲੀ NRI's ਦੇ ਲਈ ਇੱਕ ਹੈਲਪ ਡੈਸਕ ਬਣਾਇਆ ਜਾਵੇਗਾ, ਉਹਦਾ ਕੀ ਇਫੈਕਟ ਪਏਗਾ, ਉਹਦਾ ਕੀ ਫਾਇਦਾ ਹੋਏਗਾ NRI's ਨੂੰ ਜਦੋਂ ਉੱਥੇ ਦਿੱਲੀ ਏਅਰਪੋਰਟ ਤੇ, ਇੰਦਰਾ ਗਾਂਧੀ ਏਅਰਪੋਰਟ ਤੇ ਜਾਂਦੇ ਆ, ਤੇ ਉਹਦਾ ਕਿਸ ਤਰ੍ਹਾਂ NRI's ਫਾਇਦਾ ਲੈ ਸਕਦੇ, ਇਹਦੇ ਬਾਰੇ ਗੱਲਬਾਤ ਕਰਾਂਗੇ। ਨਾਲ ਦੀ ਨਾਲ 26 ਜਨਵਰੀ ਗਣਤੰਤਰ ਦਿਵਸ ਦੇ ਮੌਕੇ ਤੇ ਪੰਜਾਬ ਦੀ ਝਾਕੀ ਜਿਹੜੀ ਨਹੀਂ ਇਨਵੋਲਵ ਕੀਤੀ ਗਈ ਉੱਥੇ, ਔਰ NRI's ਇਸ ਨੂੰ ਕਿਸ ਐਂਗਲ ਦੇ ਨਾਲ ਦੇਖਦੇ ਨੇ, ਉਹਦੇ ਬਾਰੇ ਗੱਲਬਾਤ ਕਰਾਂਗੇ। ਤੇ ਨਾਲ ਦੀ ਨਾਲ 2024 ਦੇ ਵਿੱਚ ਟਰੂਡੋ ਗਵਰਨਮੈਂਟ ਵੱਲੋਂ ਕੁਝ ਟੈਕਸਾਂ ਦੇ ਵਿੱਚ ਬਦਲਾਅ ਕੀਤਾ ਜਾ ਰਿਹਾ, ਉਹਦਾ ਜਨਜੀਵਨ ਤੇ ਕੀ ਅਸਰ ਪਊਗਾ, ਉਹਦੇ ਬਾਰੇ ਗੱਲਬਾਤ ਕਰਾਂਗੇ। ਤੇ ਇਹਨਾਂ ਸਾਰੇ ਮੁੱਦਿਆਂ ਤੇ ਡਿਸਕਸ਼ਨ ਕਰਨ ਦੇ ਲਈ ਸਾਡੇ ਨਾਲ ਹਰ ਵਾਰ ਦੀ ਤਰ੍ਹਾਂ ਅੱਜ ਵੀ ਜੁੜਨਗੇ ਫਰਿਜ਼ਨੋ ਤੋਂ ਸੀਨੀਅਰ ਪੱਤਰਕਾਰ ਗੁਰਿੰਦਰਜੀਤ ਸਿੰਘ ਨੀਟਾ ਮਾਛੀਕੇ। ਨੀਟੇ ਬਾਈ, ਸਵਾਗਤ ਹੈ ਪ੍ਰੋਗਰਾਮ ਮੇਰਾ ਅਮਰੀਕਾ ਦੇ ਵਿੱਚ ਤੁਹਾਡਾ।
ਪ੍ਰਦੀਪ ਜੀ, ਮੈਨੂੰ ਆਪਣੇ ਨਾਲ ਲੈਣ ਵਾਸਤੇ ਬਹੁਤ ਬਹੁਤ ਧੰਨਵਾਦ ਤੇ ਸਾਡਾ ਅਮਰੀਕਾ ਵੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ। ਪ੍ਰਮਾਤਮਾ ਕਰੇ ਇਹ ਆਉਣ ਵਾਲਾ ਨਵਾਂ ਸਾਲ ਸਾਰਿਆਂ ਵਾਸਤੇ ਖੁਸ਼ੀਆਂ ਖੇੜੇ ਲੈ ਕੇ ਆਵੇ ਤੇ ਹਰ ਕੋਈ ਸੁੱਖ ਸ਼ਾਂਤੀ ਦੇ ਨਾਲ ਆਪਣਾ ਜੀਵਨ ਬਤੀਤ ਕਰੇ। ਬਹੁਤ ਬਹੁਤ ਧੰਨਵਾਦ।
ਬਿਲਕੁਲ, ਸਾਰਿਆਂ ਨੂੰ ਨਵੇਂ ਸਾਲ ਦੀ ਵਧਾਈ ਹੈ। ਤੇ ਨਾਲ ਦੀ ਨਾਲ ਇਹ ਨਵਾਂ ਸਾਲ ਆ ਜਿਹੜਾ ਹੁਣ, ਇਹਦੇ ਵਿੱਚ ਸੀਐਮ bhagwant mann ਵੱਲੋਂ ਇੱਕ ਤੋਹਫਾ ਜਿਹੜਾ NRI's ਨੂੰ ਦਿੱਤਾ ਗਿਆ ਹੈ, ਉਹ ਹੈ ਵੀ ਹੈਲਪ ਡੈਸਕ ਇੱਕ ਕਹਿੰਦੇ ਅਸੀਂ ਉੱਥੇ ਇੰਦਰਾ ਗਾਂਧੀ ਏਅਰਪੋਰਟ ਨਿਊ ਦਿੱਲੀ ਦੇ ਵਿੱਚ ਜਦੋਂ ਅਸੀਂ ਏਅਰਪੋਰਟ ਤੋਂ ਗੇਟ ਤੋਂ ਬਾਹਰ ਨਿਕਲਾਂਗੇ, ਉੱਥੇ ਇੱਕ ਹੈਲਪ ਡੈਸਕ ਹੋਏਗਾ। ਕੀ ਕੁਝ ਉਸ ਹੈਲਪ ਡੈਸਕ ਤੋਂ NRI's ਜਿਹੜੇ ਆ ਉਹ ਜਾਣਕਾਰੀ ਹਾਸਲ ਕਰ ਸਕਦੇ ਨੇ ਔਰ ਕੀ ਫਾਇਦਾ ਹੋਏਗਾ NRI's ਨੂੰ ਇਹਨਾਂ ਹੈਲਪ ਡੈਸਕ ਦਾ?
ਬਿਲਕੁਲ ਪ੍ਰਦੀਪ ਜੀ, ਬਹੁਤ ਅੱਛਾ ਸੀਐਮ bhagwant mann ਦਾ ਇਹ ਫੈਸਲਾ, ਕਿਉਂਕਿ NRI ਵੀਰਾਂ ਦੀ ਜੋ ਉੱਥੇ ਖੱਜਲ ਖਰਾਬੀ ਹੁੰਦੀ ਆ, ਉਸ ਚੀਜ਼ ਨੂੰ ਠੱਲ ਪਾਉਣ ਵਾਸਤੇ ਇਹ ਇੱਕ ਨਵਾਂ ਜਿਹੜਾ ਹੈਲਪ ਡੈਸਕ ਆ ਇੰਟਰਨੈਸ਼ਨਲ ਟਰਮੀਨਲ 3 ਦੇ ਉੱਤੇ ਖੋਲ੍ਹਿਆ ਜਾ ਰਿਹਾ ਹੈਗਾ। ਇਹਦੇ ਨਾਲ ਪ੍ਰਦੀਪ ਭਾਈ, ਜਿਵੇਂ ਕਈ ਵਾਰੀ ਬੰਦਾ ਅੰਦਰ ਚਲਿਆ ਜਾਂਦਾ ਸੀ ਏਅਰਪੋਰਟ ਦੇ, ਉਦੋਂ ਬਾਅਦ ਦੇ ਵਿੱਚ ਬਾਹਰ ਜਿਹੜੇ ਖੜੇ ਹੁੰਦੇ ਕੋਈ ਚੀਜ਼ ਫੜਾਉਣੀ ਭੁੱਲ ਜਾਂਦੇ ਸੀ ਜਾਂ ਕੋਈ ਹੋਰ ਸੁੱਖ ਸੁਨੇਹਾ ਦੇਣਾ ਭੁੱਲ ਜਾਂਦੇ ਸੀ।
ਹੂੰ ਹੂੰ
ਬਹੁਤ ਵਾਰੀ ਜਿਹੜੇ ਅਧਿਕਾਰੀ ਸੀ ਉਹ ਬਾਹਰਲਿਆਂ ਨੂੰ ਅੰਦਰ ਗੇਟ ਤੱਕ ਜਾਣ ਨਹੀਂ ਦਿੰਦੇ ਤੇ ਅੰਦਰਲਿਆਂ ਨੂੰ ਬਾਹਰ ਨਹੀਂ ਸੀ ਆਉਣ ਦਿੰਦੇ। ਤੇ ਹੁਣ ਜੇ ਕੋਈ ਇੱਦਾਂ ਦੀ ਪ੍ਰੋਬਲਮ ਆਊਗੀ, ਜਿਹੜੇ ਬਾਹਰ ਖੜੇ ਤੁਹਾਡੇ ਰਿਸ਼ਤੇਦਾਰ ਹੈਗੇ ਆ, ਉਹ ਉਸ ਹੈਲਪ ਡੈਸਕ ਦੇ ਉੱਤੇ ਜਾ ਕੇ ਆਪਣੀ ਗੱਲ ਰੱਖ ਸਕਦੇ ਆ ਤੇ ਜਿਹੜੇ ਅਧਿਕਾਰੀ ਆ ਉਹ ਅੰਦਰ ਤੁਹਾਡੇ ਤੱਕ ਉਹਨਾਂ ਦਾ ਸੁਨੇਹਾ ਪਹੁੰਚਦਾ ਕਰ ਸਕਦੇ ਆ।
ਹੂੰ
ਇਸੇ ਤਰੀਕੇ ਦੇ ਨਾਲ ਜੇ ਤੁਹਾਨੂੰ ਕੋਈ ਇਨਸਾਈਡ ਪ੍ਰੋਬਲਮ ਆਉਂਦੀ ਆ ਤਾਂ ਵੀ ਤੁਸੀਂ ਉਸ ਹੈਲਪ ਡੈਸਕ ਤੇ ਆ ਕੇ ਉਹਨਾਂ ਅਧਿਕਾਰੀਆਂ ਦੇ ਨਾਲ ਡਿਸਕਸ ਕਰ ਸਕਦੇ ਹੋ। ਇੱਥੇ ਬੇਸਿਕਲੀ ਤੁਹਾਡੇ ਟਰੈਵਲ ਦੇ ਨਾਲ ਰਿਲੇਟਡ ਜਿਹੜੀਆਂ ਤੁਹਾਡੀਆਂ ਪ੍ਰੋਬਲਮਸ ਹੋਣਗੀਆਂ, ਉਹਨਾਂ ਨੂੰ ਹੱਲ ਕਰਨ ਵਾਸਤੇ ਇਹ ਡੈਸਕ ਖੋਲ੍ਹਿਆ ਗਿਆ ਤੇ ਇਸ ਡੈਸਕ ਦੇ ਉੱਤੇ ਜਿਹੜੇ ਪੰਜਾਬ ਸਰਕਾਰ ਅਧਿਕਾਰੀ ਆ ਉਹ ਹਮੇਸ਼ਾ ਤਾਇਨਾਤ ਰਹਿਣਗੇ। ਬਹੁਤ ਵਾਰੀ ਤੁਸੀਂ ਦੇਖਿਆ ਹੋਊਗਾ ਵੀ ਉੱਥੇ ਜੋ ਲੁੱਟ ਖਸੁੱਟ ਜਿਸ ਤਰੀਕੇ ਦੇ ਨਾਲ ਏਅਰਪੋਰਟ ਦੇ ਕਰਮਚਾਰੀ ਸਾਡੇ ਪੰਜਾਬੀਆਂ ਨਾਲ ਕਰਨ ਦੀ ਕੋਸ਼ਿਸ਼ ਕਰਦੇ ਆ, ਤੇ ਅੱਗੇ ਇਹ ਹੁੰਦਾ ਸੀ ਵੀ ਆਪਾਂ ਕਿਸੇ ਨੂੰ ਦੱਸ ਸਕਦੇ, ਆਪਣਾ ਕੋਈ ਵਾਲੀ ਵਾਰਸ ਨਹੀਂ ਸੀ ਹੁੰਦਾ ਉੱਥੇ। ਹੁਣ ਘੱਟੋ ਘੱਟ ਪੰਜਾਬ ਸਰਕਾਰ ਦੇ ਅਧਿਕਾਰੀ ਉੱਥੇ ਮੌਜੂਦ ਰਹਿਣਗੇ, ਜਿਨ੍ਹਾਂ ਦੇ ਨਾਲ ਆਪਾਂ ਆਪਣੇ ਟਰੈਵਲ ਦੇ ਰਿਲੇਟਡ ਜਿਹੜੀਆਂ ਪ੍ਰੋਬਲਮਸ ਹੋਣਗੀਆਂ ਉਹਨਾਂ ਨੂੰ ਦੱਸ ਸਕਦੇ ਆ। ਇਸੇ ਤਰੀਕੇ ਦੇ ਨਾਲ ਜਿਹੜੇ ਸਾਡੇ ਰਿਸ਼ਤੇਦਾਰ ਏਅਰਪੋਰਟ ਤੋਂ ਬਾਹਰ ਖੜੇ ਹੋਣਗੇ, ਜੇ ਉਹਨਾਂ ਨੂੰ ਕੋਈ ਚੀਜ਼ ਦੀ ਪ੍ਰੋਬਲਮ ਆਉਂਦੀ ਹੈ ਤਾਂ ਉਹ ਵੀ ਉਸ ਡੈਸਕ ਦੇ ਉੱਤੇ ਜਾ ਕੇ ਆਪਣੀ ਜਿਹੜੀ ਗੱਲਬਾਤ ਆ ਉਹ ਪੰਜਾਬ ਸਰਕਾਰ ਦੇ ਤਾਂ ਅਧਿਕਾਰੀਆਂ ਦੇ ਜ਼ਰੀਏ ਉਹ ਅੱਗੇ ਜਿਹੜੇ ਏਅਰਪੋਰਟ ਦੇ ਅਧਿਕਾਰੀ ਆ ਉਹਨਾਂ ਦੇ ਜਿਵੇਂ ਧਿਆਨ ਦੇ ਵਿੱਚ ਲਿਆ ਸਕਦੇ ਹੈਗੇ ਆ।
ਨੀਟੇ ਬਾਈ, ਕੀ ਕੋਈ ਇਮੀਗ੍ਰੇਸ਼ਨ ਦੀ ਜੇ ਕਿਸੇ ਨੂੰ ਪ੍ਰੋਬਲਮ ਆ ਜਾਂਦੀ ਆ, ਜਦੋਂ ਕੋਈ ਇਧਰੋਂ ਇੰਡੀਆ ਜਾਂਦਾ ਹੈ, ਤਾਂ ਕੀ ਉੱਥੇ ਵੀ ਇਹ ਫਿਰ ਉਸ ਤੋਂ ਬਾਅਦ ਇਮੀਗ੍ਰੇਸ਼ਨ ਦੇ ਵਿੱਚ ਵੀ ਉੱਥੇ ਹੈਲਪ ਕਰਨਗੇ? ਜੇ ਕੋਈ NRI ਨੂੰ ਕੋਈ ਸਮੱਸਿਆ ਆਉਂਦੀ, ਉੱਥੇ ਜਾ ਕੇ ਹੈਲਪ ਡੈਸਕ ਉੱਥੇ ਜਾ ਕੇ ਉਹਦੇ ਨਾਲ ਗੱਲਬਾਤ ਕਰ ਸਕਦੇ ਆ?
ਇਹਨਾਂ ਨੇ ਜਿਹੜੀਆਂ ਗਾਈਡਲਾਈਨ ਦਿੱਤੀਆਂ ਹੈਗੀਆਂ ਪ੍ਰਦੀਪ, ਉਹਦੇ ਵਿੱਚ ਇਹੀ ਮੇਨ ਦੱਸਿਆ ਗਿਆ ਹੈਗਾ ਵੀ ਜੇ ਕੋਈ ਵੀ ਤੁਹਾਨੂੰ ਪ੍ਰੋਬਲਮ ਤੁਹਾਡੇ ਟਰੈਵਲ ਦੇ ਰਿਲੇਟਡ ਆਉਂਦੀ ਆ ਤਾਂ ਮੇਰਾ ਖਿਆਲ ਹੈ ਵੀ ਟਰੈਵਲ ਦੇ ਰਿਲੇਟਡ ਤਾਂ ਫਿਰ ਇਮੀਗ੍ਰੇਸ਼ਨ ਇਨਕਲੂਡ ਹੋਊਗੀ। ਜੇ ਕਿਸੇ ਬੰਦੇ ਨੂੰ ਉੱਥੇ ਬਿਨਾਂ ਕਿਸੇ ਗੱਲਬਾਤ ਤੋਂ ਖੱਜਲ ਖਰਾਬ ਕੀਤਾ ਜਾ ਰਿਹਾ ਹੈਗਾ, ਉਹਦੇ ਕੋਲ ਸਾਰੇ ਜਿਹੜੇ ਡਾਕੂਮੈਂਟ ਮੌਜੂਦ ਆ, ਤਾਂ ਮੇਰਾ ਖਿਆਲ ਆ ਵੀ ਉਸ ਸੰਬੰਧ ਦੇ ਵਿੱਚ ਵੀ ਕਾਫੀ ਇਸ ਡੈਸਕ ਤੋਂ ਮਿਲੂਗੀ।
ਸੋ ਬਹੁਤ ਵਧੀਆ ਗੱਲ ਹੈ ਵੀ NRI's ਦੇ ਲਈ ਪੰਜਾਬ ਗਵਰਨਮੈਂਟ ਨੇ ਉੱਥੇ ਹੁਣ ਇੱਕ ਹੈਲਪ ਡੈਸਕ ਜਿਹੜਾ ਹੈ ਖੋਲ੍ਹਤਾ। ਸੋ ਨੀਟੇ ਬਾਈ, ਅਗਲੀ ਖਬਰ ਤੇ ਆਪਾਂ ਚੱਲੀਏ ਵੀ ਇੱਥੇ ਤਾਂ ਦਿੱਲੀ ਦੇ ਵਿੱਚ ਹੁਣ ਏਅਰਪੋਰਟ ਦੇ ਉੱਪਰ ਤਾਂ ਹੈਲਪ ਡੈਸਕ ਪੰਜਾਬੀ ਬਣ ਗਿਆ, ਪਰ ਦਿੱਲੀ ਵਾਲੇ ਆ ਜਿਹੜੇ ਉਹ ਪੰਜਾਬ ਦੀ ਝਾਕੀ ਆ ਜਿਹੜੀ ਉਹ ਨਹੀਂ ਇਨਵੋਲਵ ਕਰ ਰਹੇ। 26 ਜਨਵਰੀ ਦੀ ਜਿਹੜੀ ਪਰੇਡ ਹੋ ਰਹੀ ਹੈ ਗਣਤੰਤਰ ਦਿਵਸ ਦੇ ਮੌਕੇ ਤੇ, ਪਿਛਲੇ 8 ਸਾਲਾਂ ਦੇ ਵਿੱਚੋਂ 6 ਵਾਰੀ ਰਿਜੈਕਟ ਹੋ ਚੁੱਕੀ ਹੈ ਪੰਜਾਬ ਦੀ ਝਾਕੀ, ਤੇ ਇਸ ਵਾਰੀ ਕਿਹਾ ਗਿਆ ਵੀ 3 ਝਾਕੀਆਂ ਦਾ ਸੈਂਪਲ ਆ ਜਿਹੜਾ ਉਹ ਭੇਜਿਆ ਗਿਆ ਸੀ, ਉਹ ਪੂਰਾ ਬਣਾ ਕੇ ਵੀ 3 ਤਰ੍ਹਾਂ ਦੀਆਂ ਝਾਕੀਆਂ ਸਾਡੀਆਂ ਹੋ ਸਕਦੀਆਂ, ਤੁਸੀਂ ਜਿਹੜੀ ਮਰਜ਼ੀ ਲੈ ਲਓ। ਪਰ ਉੱਥੇ ਗਵਰਨਮੈਂਟ ਵੱਲੋਂ ਜਾਂ ਜਿਹੜੀ ਇਹ ਇੱਕ ਕੋਈ ਇਸ ਤਰ੍ਹਾਂ ਦਾ ਅਦਾਰਾ ਬਣਿਆ ਹੋਇਆ ਜਿਹੜਾ ਕਿ ਇਸ ਪਰੇਡ ਨੂੰ ਦੇਖਦਾ, ਉਹਨਾਂ ਵੱਲੋਂ ਇਹ ਰਿਜੈਕਟ ਕਰ ਦਿੱਤੀਆਂ ਗਈਆਂ ਤਿੰਨੋਂ ਦੀਆਂ ਤਿੰਨੋਂ। ਉਹ ਕਹਿੰਦੇ ਵੀ ਇਹ ਸਾਡੇ ਥੀਮ ਦੇ ਨਾਲ ਸੰਬੰਧਿਤ ਨਹੀਂ। ਪਰ ਇੱਥੇ ਹੀ ਨਾਲ ਦੀ ਨਾਲ ਸੁਨੀਲ ਜਾਖੜ ਜਿਹੜੇ ਕਿ ਪੰਜਾਬ ਭਾਜਪਾ ਦੇ ਨਾਲ ਜੁੜੇ ਹੋਏ, ਉਹ ਕਹਿੰਦੇ ਵੀ ਉਹਨਾਂ ਝਾਕੀਆਂ ਦੇ ਵਿੱਚ ਕੇਜਰੀਵਾਲ ਔਰ bhagwant mann ਹੋਣਾ ਦੀ ਫੋਟੋ ਸੀ, ਜਿਹਦੇ ਕਰਕੇ ਇਹ ਝਾਕੀਆਂ ਜਿਹੜੀਆਂ ਰਿਜੈਕਟ ਹੋਈਆਂ। ਪਰ bhagwant mann ਹੋਣਾ ਦਾ ਨਾਲ ਹੀ ਫਿਰ ਬਿਆਨ ਆ ਗਿਆ, ਉਹ ਕਹਿੰਦੇ ਵੀ ਜੇ ਮੇਰੀ ਜਾਂ ਕੇਜਰੀਵਾਲ ਹੋਣਾ ਦੀ ਫੋਟੋ ਹੋਵੇ ਕਿਤੇ ਵੀ ਤਾਂ ਮੈਂ ਸਿਆਸਤ ਛੱਡ ਦੂੰਗਾ। ਕੌਣ ਸੱਚ ਬੋਲ ਰਿਹਾ ਹੈ, ਕੀ ਮਾਜਰਾ ਹੈ ਤੇ ਕੀ ਸਮਝਦੇ ਹੋ ਤੁਸੀਂ ਕਿ ਪੰਜਾਬ ਦੇ ਨਾਲ ਇਹ ਸੈਂਟਰ ਵੱਲੋਂ ਧੱਕਾ ਕੀਤਾ ਜਾ ਰਿਹਾ ਕਿ ਕੋਈ ਹੋਰ ਮਸਲਾ ਹੈ?
ਬਿਲਕੁਲ ਤੁਹਾਡੀ ਗੱਲ ਜਿਵੇਂ ਤੁਸੀਂ ਪਹਿਲਾਂ ਦੱਸਿਆ ਵੀ ਪਹਿਲਾਂ ਵੀ ਪੰਜਾਬ ਦੀ ਝਾਕੀ ਬਹੁਤ ਵਾਰੀ 26 ਜਨਵਰੀ ਦੀ ਪਰੇਡ ਦੇ ਵਿੱਚੋਂ ਰਿਜੈਕਟ ਹੋ ਚੁੱਕੀ ਆ ਤੇ ਐਤਕੀ ਇਹ 75ਵਾਂ ਜਿਹੜਾ ਗਣਤੰਤਰ ਦਿਵਸ ਮਨਾਉਣ ਜਾ ਰਹੇ ਹੈਗੇ ਆ ਤੇ ਇਸ ਮੌਕੇ ਫਰਾਂਸ ਦੇ ਜਿਹੜੇ ਪ੍ਰਧਾਨ ਮੰਤਰੀ ਆ ਜਾਂ ਰਾਸ਼ਟਰਪਤੀ ਆ ਉੱਥੋਂ ਦੇ, ਉਹ ਵੀ ਪਹੁੰਚ ਰਹੇ ਹੈਗੇ ਆ। ਤੇ ਦੇਖੋ, ਦੇਸ਼ ਦੀ ਆਜ਼ਾਦੀ ਵਾਸਤੇ ਪੰਜਾਬੀਆਂ ਦਾ ਅਹਿਮ ਯੋਗਦਾਨ ਰਿਹਾ। ਜੇ ਆਪਾਂ ਕਹੀਏ ਵੀ 100 ਦੇ ਵਿੱਚੋਂ 98 ਸਿਰ ਪੰਜਾਬੀਆਂ ਨੇ ਦਿੱਤੇ। ਜੇ ਕਾਲੇ ਪਾਣੀ ਜਾਣ ਦੀ ਗੱਲ ਹੋਵੇ ਤਾਂ ਉਹਦੇ ਵਿੱਚ ਬਹੁ ਗਿਣਤੀ ਪੰਜਾਬੀਆਂ ਦੀ ਸੀ। ਸੋ ਇਸੇ ਤਰੀਕੇ ਦੇ ਨਾਲ ਗਦਰ ਲਹਿਰ ਤੁਹਾਨੂੰ ਪਤਾ ਕਿ ਅਮਰੀਕਾ ਦੀ ਧਰਤੀ ਸਨ ਫਰਾਂਸਿਸਕੋ ਤੋਂ ਸ਼ੁਰੂ ਹੋਈ ਤੇ ਪੰਜਾਬ ਦੇ ਵਿੱਚ ਜਾ ਕੇ ਉਹਨੇ ਗੂੰਜਾਂ ਪਵਾਈਆਂ ਤੇ ਕਰਤਾਰ ਸਿੰਘ ਸਰਾਭੇ ਵਰਗੇ ਗਦਰ ਲਹਿਰ ਦੇ ਸਭ ਤੋਂ ਘੱਟ ਉਮਰ ਦੇ, ਮਹਿਜ 19 ਸਾਲ ਦੀ ਉਮਰ ਦੇ ਵਿੱਚ ਉਹਨਾਂ ਨੂੰ ਫਾਂਸੀ ਤੇ ਲਟਕਾਇਆ ਗਿਆ। ਸੋ ਪੰਜਾਬੀਆਂ ਨੇ ਵੱਡੀ ਕੁਰਬਾਨੀ ਦਿੱਤੀ ਹੈ ਦੇਸ਼ ਦੀ ਆਜ਼ਾਦੀ ਵਾਸਤੇ। ਇਸ ਤਰ੍ਹਾਂ ਦਾ ਵਿਤਕਰਾ ਪੰਜਾਬੀਆਂ ਦੇ ਨਾਲ ਹੋਣਾ ਬਹੁਤ ਮੰਦਭਾਗਾ ਤੇ ਇਹਨੂੰ ਜਿੰਨਾ ਇਹਦੀ ਨਿਖੇਧੀ ਕੀਤੀ ਜਾਵੇ ਥੋੜ੍ਹੀ ਹੈ। ਬਿਲਕੁਲ ਤੁਹਾਡੀ ਗੱਲ ਠੀਕ ਹੈ ਕਿ ਇਹਨਾਂ ਨੇ ਇਹੀ ਇਲਜ਼ਾਮ ਲਾਇਆ ਸੀ ਵੀ ਸਾਡੇ ਕ੍ਰਾਈਟੀਰੀਆ ਦੇ ਵਿੱਚ ਇਹ ਜਿਹੜੀ ਝਾਕੀ ਆ ਉਹ ਫਿੱਟ ਨਹੀਂ ਬੈਠਦੀ, ਪਰ ਨਾਲ ਦੀ ਨਾਲ ਜਿਹੜਾ ਦੋਸ਼ ਇਹਨਾਂ ਵੱਲੋਂ ਲਾਇਆ ਗਿਆ ਸੀ ਕਿ ਕੇਜਰੀਵਾਲ ਤੇ bhagwant mann ਦੀ ਉਹਦੇ 'ਚ ਫੋਟੋ ਆ, ਇਸ ਕਰਕੇ ਉਹਨੂੰ ਰਿਜੈਕਟ ਕੀਤਾ ਗਿਆ। ਤਾਂ ਇਹਦੇ ਉੱਤੇ bhagwant mann ਦਾ ਸਾਫ਼ ਬਿਆਨ ਆਇਆ, ਉਹ ਕਹਿੰਦੇ ਕੋਈ ਵੀ ਇਸ ਗੱਲ ਸਬੂਤ ਦੇ ਦੇਵੇ, ਸਾਬਤ ਕਰ ਦੇਵੇ ਵੀ ਕਿਤੇ ਮੇਰੀ ਜਾਂ ਕੇਜਰੀਵਾਲ ਦੇ ਵਿੱਚ ਫੋਟੋ ਹੋਵੇ ਤਾਂ ਅਸੀਂ ਦੇਣਦਾਰ ਆ। ਪਰ ਬਿਲਕੁਲ ਤੁਹਾਡੀ ਗੱਲ ਠੀਕ ਆ, ਕਿਤੇ ਨਾ ਕਿਤੇ ਪੰਜਾਬ ਦੇ ਨਾਲ ਇਹ ਜਿਵੇਂ ਕਹਿ ਲਾ ਵੀ ਰਿਵੈਂਜ ਰੱਖਦੇ ਹੈਗੇ ਆ ਵੀ ਹੋਰ ਸਾਰੀਆਂ ਥਾਵਾਂ ਤੇ ਭਾਜਪਾ ਦੀ ਸਰਕਾਰ ਬਣ ਰਹੀ ਆ, ਪੰਜਾਬ ਦੇ ਵਿੱਚ ਸਾਡੇ ਪੈਰ ਨਹੀਂ ਲੱਗ ਰਹੇ। ਖਾਸ ਤੌਰ ਤੇ ਜਦੋਂ ਦਾ ਕਿਸਾਨੀ ਮੋਰਚਾ ਲੱਗ ਕੇ ਹਟਿਆ, ਉਸ ਤੋਂ ਬਾਅਦ ਦੇ ਵਿੱਚ ਜਿਹੜੀ ਭਾਜਪਾ ਪੰਜਾਬ ਦੇ ਵਿੱਚ ਕਿਤੇ ਨਾ ਕਿਤੇ ਗਰਾਊਂਡ ਲੱਭਣ ਦੀ ਕੋਸ਼ਿਸ਼ ਕਰ ਰਹੀ ਆ, ਪਰ ਉਹਨਾਂ ਦੇ ਜਿਹੜੇ ਪੈਰ ਆ ਉਹ ਲੱਗ ਨਹੀਂ ਰਹੇ। ਹਾਲਾਂਕਿ ਸਾਰੀ ਦੀ ਸਾਰੀ ਕਾਂਗਰਸ ਪਾਰਟੀ, ਅਕਾਲੀ ਦਲ ਦੇ ਵੱਡੇ ਨੇਤਾ ਬਹੁਤਿਆਂ ਦੀ ਤਾਂ ਘਰ ਵਾਪਸੀ ਭਾਜਪਾ ਦੇ ਵਿੱਚੋਂ ਜਾ ਕੇ, ਪਰ ਫਿਰ ਵੀ ਕਿਤੇ ਨਾ ਕਿਤੇ ਇਹਨਾਂ ਨੇ ਵੱਡੇ ਲੀਡਰ ਵੀ ਲਏ, ਬਹੁਤ ਕੁਛ ਕਰਕੇ ਵੇਖਿਆ, ਪਰ ਪੰਜਾਬ ਦੇ ਵਿੱਚ ਇਹਨਾਂ ਦੇ ਪੈਰ ਨਹੀਂ ਲੱਗੇ। ਹੁਣ ਕਿਤੇ ਨਾ ਕਿਤੇ ਪੰਜਾਬ ਨੂੰ ਇਸ ਚੀਜ਼ ਦਾ ਖਮਿਆਜਾ ਭੁਗਤਾ ਰਹੇ ਹੈਗੇ ਆ, ਇਹਦੀ ਜਿਹੜੀ ਝਾਕੀ ਰਿਜੈਕਟ ਕਰਕੇ। ਤੇ ਨਾਲ ਦੀ ਨਾਲ ਪ੍ਰਦੀਪ, ਮੈਂ ਇਹ ਵੀ ਦੱਸ ਦਿਆਂ ਵੀ ਦਿੱਲੀ ਕੈਪੀਟਲ ਆ ਪੰਜਾਬ ਦੇਸ਼ ਦੀ, ਦਿੱਲੀ ਦੀ ਵੀ ਤੀਜੀ ਚੌਥੀ ਝਾਕੀ ਆ ਉਹ ਰਿਜੈਕਟ ਹੋ ਗਈ। ਐਤਕੀ ਵੀ ਦਿੱਲੀ ਦੀ ਝਾਕੀ ਰਿਜੈਕਟ ਕਰ ਦਿੱਤੀ ਗਈ ਆ। ਹਾਲਾਂਕਿ ਜਿਹੜੇ ਦਿੱਲੀ ਦੇ ਮੰਤਰੀ ਵਗੈਰਾ ਹੈਗੇ ਉਹਨਾਂ ਨੇ ਬਿਆਨ ਦਿੱਤਾ ਕਿ ਉਹਦੇ ਵਿੱਚ ਸਿਰਫ ਕਿ ਅਸੀਂ ਮੁਹੱਲਾ ਕਲੀਨਿਕ ਤੇ ਸਕੂਲ ਵਗੈਰਾ ਦੀ ਡਿਸਪਲੇ ਲਗਾਈ ਸੀ ਤਾਂ ਕਿ ਲੋਕਾਂ ਨੂੰ ਜਾਣੂ ਕਰਵਾਇਆ ਜਾ ਸਕੇ ਦੇਸ਼ ਦੇ ਹੋਰ ਦੇ ਵਿੱਚ ਕਿ ਕਿਸ ਤਰੀਕੇ ਦੇ ਨਾਲ ਐਜੂਕੇਸ਼ਨ ਦੇ ਵਿੱਚ ਜਿਹੜੀ aap ਸਰਕਾਰ ਆ ਉਹ ਮੱਲਾਂ ਮਾਰ ਰਹੀ ਆ ਜਾਂ ਹੈਲਥ ਕੇਅਰ ਡਿਪਾਰਟਮੈਂਟ ਕਿਸ ਤਰੀਕੇ ਦੇ ਨਾਲ ਉੱਥੇ ਕੰਮ ਕਰ ਰਹੇ ਹੈਗੇ ਆ, ਉਹਨਾਂ ਦੀ ਝਾਕੀ ਵੀ ਰਿਜੈਕਟ ਕੀਤੀ ਗਈ ਆ ਤੇ ਨਾਲ ਪੰਜਾਬ ਦੀ ਝਾਕੀ ਵੀ ਰਿਜੈਕਟ ਕੀਤੀ ਗਈ ਆ, ਜਿਹੜੀ ਕਿ ਮੈਂ ਸਮਝਦਾ ਵੀ ਬਹੁਤ ਜ਼ਿਆਦਾ ਨਿੰਦਣਯੋਗ ਆ।
ਨੀਟੇ ਭਾਈ, ਕੀ ਲੱਗਦਾ ਤੁਹਾਨੂੰ ਇਹਦੇ ਵਿੱਚ ਸਿਆਸਤ ਹੋ ਰਹੀ ਹੈ ਕਿ ਥੀਮ ਦੇ ਅਕੋਰਡਿੰਗ ਸਾਡੀਆਂ ਝਾਕੀਆਂ ਨਹੀਂ ਸੀਗੀਆਂ ਤਾਂ ਕਰਕੇ? ਇਹ ਥੀਮ ਪਹਿਲਾਂ ਕਿਉਂ ਨਹੀਂ ਦੱਸਿਆ ਜਾਂਦਾ? ਇਹਦੇ ਬਾਰੇ ਦੱਸਿਓ ਥੋੜਾ ਜਿਹਾ ਵੀ ਕੀ ਇਹ ਥੀਮ ਆ ਜਿਹੜਾ ਉਹਦੇ ਹਿਸਾਬ ਦੇ ਨਾਲ ਜੇ ਝਾਕੀ ਬਣਾਈ ਜਾਂਦੀ ਤਾਂ ਰਿਜੈਕਟ ਹੋਣ ਦਾ ਕੋਈ ਕੰਮ ਹੀ ਨਹੀਂ ਸੀਗਾ। ਥੀਮ ਬਾਰੇ ਪਹਿਲਾਂ ਕਿਉਂ ਨਹੀਂ ਡਿਸਕਸ਼ਨ ਹੁੰਦਾ, ਕਿ ਬਹਾਨਾ ਹੈ ਸਿਰਫ?
ਇਹ ਮੇਰੇ ਖਿਆਲ ਮੁਤਾਬਕ ਤਾਂ ਇਹ ਬਹਾਨਾ, ਕਿਉਂਕਿ ਜਿਹੜੇ ਥੀਮ ਆ ਇਹ ਜਿਹੜੀਆਂ ਆਪਣੀਆਂ ਉੱਥੋਂ ਦੀ ਸਕਰੀਨਿੰਗ ਕਮੇਟੀ ਹੈਗੀ ਆ, ਉਹ ਪਹਿਲਾਂ ਹੀ ਦੱਸ ਦਿੰਦੀ ਆ ਵੀ ਇਸ ਤਰੀਕੇ ਦੀਆਂ ਝਾਕੀਆਂ ਸਾਨੂੰ ਉੱਥੇ ਚਾਹੀਦੀਆਂ। ਤੇ ਮੇਰਾ ਖਿਆਲ ਪੰਜਾਬ ਸਰਕਾਰ ਏਡੀ ਤਾਂ ਪਾਗਲ ਹੈ ਨਹੀਂ ਵੀ ਉਹ ਟੋਟਲੀ ਥੀਮ ਤੋਂ ਉਲਟ ਜਾ ਕੇ ਕੋਈ ਝਾਕੀ ਉੱਥੇ ਲੈ ਕੇ ਆਂਦੀ ਜਾਵੇ। ਤੁਹਾਨੂੰ ਯਾਦ ਹੋਣਾ ਅਕਾਲੀ ਦਲ ਦੇ ਸਮੇਂ ਦੇ ਵਿੱਚ ਵੀ ਰੌਲਾ ਪਿਆ ਸੀ ਕਿ ਪੰਜਾਬ ਦੀ ਝਾਕੀ ਨੂੰ ਜਗ੍ਹਾ ਨਹੀਂ ਦਿੱਤੀ ਗਈ। ਇਹ ਕਿਤੇ ਨਾ ਕਿਤੇ ਪੰਜਾਬ ਦੇ ਨਾਲ ਵਿਤਕਰਾ ਜ਼ਰੂਰ ਮਤਰੇਈ ਜਿਵੇਂ ਕਹਿੰਦਾ ਮਾਂ ਵਾਲਾ ਜਿਹੜੀ ਭਾਰਤ ਸਰਕਾਰ ਆ ਉਹ ਕਰਦੀ ਆ ਰਹੀ ਹੈਗੀ ਆ, ਤੇ ਜਿਹਦਾ ਕਰਕੇ ਪੰਜਾਬੀਆਂ ਨੂੰ ਕਈ ਵਾਰੀ ਐਂ ਮਹਿਸੂਸ ਹੁੰਦਾ ਵੀ ਅਸੀਂ ਸ਼ਾਇਦ ਤੀਜੇ ਦਰਜੇ ਦੇ ਸ਼ਹਿਰੀਆਂ ਵਾਲਾ ਸਾਡੇ ਨਾਲ ਵਿਹਾਰ ਕੀਤਾ ਜਾਂਦਾ। ਇਹੀ ਕਾਰਨ ਆ ਕਿ ਜਿਹੜੇ ਪੰਜਾਬ ਦੇ ਫਿਰ ਲੋਕ ਆ ਉਹ ਕਹਿੰਦੇ ਆ ਵੀ ਇਸੇ ਕਰਕੇ ਦਿੱਲੀਏ ਤੇਰੀ ਸਾਡੇ ਨਾਲ ਬਣਦੀ ਨਹੀਂ, ਇੱਦਾਂ ਦੇ ਗੀਤ ਆਉਂਦੇ ਆ, ਫਿਰ ਇੱਦਾਂ ਦੀਆਂ ਕਵਿਸ਼ਰੀਆਂ ਚੱਲ ਚੱਲ ਕਿਤੇ ਨਾ ਕਿਤੇ ਵਿਤਕਰੇ ਵਾਲੀ ਗੱਲ ਮੇਰੇ ਹਿਸਾਬ ਨਾਲ ਸਾਹਮਣੇ ਆ ਜਾਂਦੀ ਹੈ। ਜੇ ਆਪਾਂ ਥੀਮ ਦੀ ਗੱਲ ਕਰੀਏ ਤਾਂ ਮੇਰਾ ਖਿਆਲ ਨਹੀਂ ਵੀ ਥੀਮ ਤੋਂ ਉਲਟ ਉੱਥੇ ਕੋਈ ਝਾਕੀ ਗਈ ਹੋਊਗੀ। ਹਾਂ, ਕੋਈ ਨਾ ਕੋਈ ਵਿੱਚੋਂ ਨੁਕਸ ਕੱਢ ਕੇ ਉਸ ਝਾਕੀ ਨੂੰ ਬਾਹਰ ਕਰਨ ਦੇ ਜਿਹੜੇ ਇਹਨਾਂ ਦੇ ਮਨਸੂਬੇ ਹੈਗੇ ਆ ਉਹ ਆਪਣੇ ਸਾਹਮਣੇ ਜ਼ਰੂਰ ਆਏ ਹੈਗੇ ਆ ਵੀ ਕਿਵੇਂ ਨਾ ਕਿਵੇਂ ਕੋਈ ਨਾ ਕੋਈ ਬਹਾਨਾ ਟੋਲ ਕੇ ਇਹ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ। ਤੇ ਜਿਵੇਂ ਐਤਕੀ ਹੋਰ ਨਹੀਂ ਲੱਭਿਆ, ਸੁਨੀਲ ਜਾਖੜ ਸਾਹਿਬ ਕਹਿੰਦੇ ਵੀ ਕੇਜਰੀਵਾਲ ਤੇ bhagwant mann ਦੀ ਫੋਟੋ ਆ, ਪਰ ਉਹਨਾਂ ਨੇ ਸਾਫ਼ ਤੌਰ ਤੇ ਇਹਨੂੰ ਚੈਲੰਜ ਕੀਤਾ ਵੀ ਕਿਤੇ ਵੀ ਮੇਰੀ ਜਾਂ ਕੇਜਰੀਵਾਲ ਦੀ ਫੋਟੋ ਦਿਖਾ ਦੇਣ ਤਾਂ ਅਸੀਂ ਦੇਣਦਾਰ ਹੋਵਾਂਗੇ। ਮੈਨੂੰ ਲੱਗਦਾ ਵੀ ਥੀਮ ਤੋਂ ਹਟ ਕੇ ਕਿਤੇ ਨਾ ਕਿਤੇ ਇਹ ਵਿਤਕਰੇ ਵਾਲੀ ਗੱਲ ਆ ਜਿਹੜੀ ਪੰਜਾਬੀਆਂ ਦੇ ਨਾਲ ਹੋ ਰਹੀ ਹੈ।
ਨੀਟੇ ਵੀਰੇ, ਜਿਵੇਂ ਤੁਸੀਂ ਗੱਲ ਕਰ ਰਹੇ ਹੋ ਵੀ ਪ੍ਰਕਾਸ਼ ਸਿੰਘ ਬਾਦਲ ਹੋਣਾ ਦੇ ਟਾਈਮ ਤੇ ਜਦੋਂ ਉਹ ਮੁੱਖ ਮੰਤਰੀ ਹੁੰਦੇ ਸੀ ਉਦੋਂ ਵੀ ਇੱਕ ਵਾਰੀ ਝਾਕੀ ਰਿਜੈਕਟ ਹੋਈ ਸੀ, ਤੇ ਪਰ ਫਿਰ ਬਾਦਲ ਸਾਹਿਬ ਦਿੱਲੀ ਗਏ, ਉੱਥੇ ਜਾ ਕੇ ਉਹਨਾਂ ਨੇ ਮੀਟਿੰਗਾਂ ਕੀਤੀਆਂ, ਆਪਣੀ ਝਾਕੀ ਬਾਰੇ ਡਿਸਕਸ਼ਨ ਕਰੀ ਔਰ ਉੱਥੇ ਜਾ ਕੇ ਉਹ ਝਾਕੀ ਇਨਵੋਲਵ ਕਰਵਾ ਕੇ ਆਏ ਸੀ ਉਸ ਟਾਈਮ ਤੇ। ਕੀ bhagwant mann ਹੋਣਾ ਨੂੰ ਵੀ ਇਸ ਤਰ੍ਹਾਂ ਦਾ ਕੋਈ ਸਟੈਪ ਲੈਣ ਦੀ ਲੋੜ ਸੀ ਵੀ ਜਾ ਕੇ ਉਹਨਾਂ ਦੇ ਨਾਲ ਗੱਲ ਕਰਦੇ ਬੈਠ ਕੇ ਵੀ ਦੱਸੋ ਕੀ ਪ੍ਰੋਬਲਮ ਆ, ਅਸੀਂ ਉਹਦੇ ਅਕੋਰਡਿੰਗ ਆਪਣੀ ਜਿਹੜੀ ਝਾਕੀ ਆ ਉਹਦੇ ਵਿੱਚ ਅਲਟਰੇਸ਼ਨ, ਉਹਦੇ ਵਿੱਚ ਚੇਂਜਸ ਕਰ ਲਾਂਗੇ? ਪਰ bhagwant mann ਹੋਣੀ ਤਾਂ ਮਿਹਣੋ ਮਿਹਣੀ ਹੋਣ ਲੱਗ ਗਏ ਤੇ ਨਾਲ ਦੀ ਨਾਲ ਉਹ ਕਹਿੰਦੇ ਵੀ ਅਸੀਂ ਇਹੀ ਜਿਹੜੀਆਂ ਤਿੰਨ ਝਾਕੀਆਂ ਦਾ ਥੀਮ ਆ ਜਿਹੜਾ ਅਸੀਂ ਪੰਜਾਬ ਦੇ ਵੱਖ-ਵੱਖ ਜਗ੍ਹਾ ਤੇ ਜਿੱਥੇ ਗਣਤੰਤਰ ਦਿਵਸ ਦੀ ਪਰੇਡ ਹੋਣੀ ਅਸੀਂ ਉੱਥੇ ਲੈ ਕੇ ਜਾਵਾਂਗੇ। ਕੀ ਤੁਹਾਨੂੰ ਲੱਗਦਾ ਵੀ bhagwant mann ਹੋਣਾ ਨੂੰ ਵੀ ਸੈਂਟਰ ਦੇ ਨਾਲ ਜਾ ਕੇ ਗੱਲ ਕਰਨ ਦੀ ਲੋੜ ਸੀ?
ਅਸਲ ਵਿੱਚ ਜਦੋਂ ਪੰਜਾਬ ਦੇ ਵਿੱਚ ਅਕਾਲੀ ਦਲ ਦੀ ਸਰਕਾਰ ਸੀ ਉਦੋਂ ਤੁਹਾਨੂੰ ਪਤਾ ਭਾਜਪਾ ਦਾ ਤੇ ਅਕਾਲੀਆਂ ਦਾ ਨੌ ਮਾਸ ਦਾ ਰਿਸ਼ਤਾ ਸੀ ਤੇ ਜਿੰਨੇ ਵੀ ਭਾਜਪਾ ਦੇ ਵੱਡੇ ਲੀਡਰ ਸੀ ਉਹ ਬਾਦਲ ਸਾਹਿਬ ਦੀ ਇੱਜ਼ਤ ਕਰਦੇ ਸੀ ਤੇ ਬਾਦਲ ਸਾਹਿਬ ਨੂੰ ਗੱਲਬਾਤ ਕਰਨ ਦਾ ਵੀ ਤੁਹਾਨੂੰ ਪਤਾ ਤਜਰਬਾ ਸੀ ਬਹੁਤ ਜ਼ਿਆਦਾ, ਹਰ ਇੱਕ ਨਾਲ ਮਿੱਠੇ ਪਿਆਰੇ ਹੋ ਕੇ ਹਰ ਇੱਕ ਨੂੰ ਕਾਕਾ ਜੀ ਕਾਕਾ ਜੀ ਕਰਕੇ ਉਹ ਆਪਣਾ ਜਿਹੜਾ ਕੰਮ ਸੀ ਉਹ ਕੱਢ ਲੈਂਦੇ ਸੀ। ਪਰ ਇਹਦੇ ਉਲਟ ਜੇ ਆਪਾਂ Bhagwant mann ਹੋਰਾਂ ਦਾ ਦੇਖਿਆ ਜਾਵੇ, ਇਹਨਾਂ ਦਾ 36 ਦਾ ਅੰਕੜਾ ਰਿਹਾ ਸੈਂਟਰ ਸਰਕਾਰ ਦੇ ਨਾਲ ਹਮੇਸ਼ਾ, ਚਾਹੇ ਦਿੱਲੀ 'ਚ ਹੋਵੇ ਚਾਹੇ ਪੰਜਾਬ 'ਚ ਹੋਵੇ। ਤੁਸੀਂ ਪੰਜਾਬ ਦਾ ਗਵਰਨਰ ਲਾ ਲਓ, ਜਿਸ ਤਰੀਕੇ ਦੇ ਨਾਲ ਭਗਵੰਤ ਮਾਨ ਹੋਰਾਂ ਨੂੰ ਉਹ ਜਿਵੇਂ ਕਹਿੰਦੇ ਬਾਣੀ ਪਾਈ ਫਿਰਦਾ ਜਦੋਂ ਦੀ ਸਰਕਾਰ ਬਣੀ ਹੈ, ਤੇ ਦੂਸਰੇ ਪਾਸੇ ਦਿੱਲੀ ਦਾ ਜਿਹੜਾ ਗਵਰਨਰ ਆ, LG ਉਹਨੂੰ ਕਹਿ ਦਿੰਦੇ ਆ, ਉਹ ਵੀ ਇੱਕ ਤਰ੍ਹਾਂ ਦਾ ਨੱਕ 'ਚ ਉਹਨੇ ਦਮ ਕੀਤਾ ਹੋਇਆ ਸੀ ਕੇਜਰੀਵਾਲ ਹੋਰਾਂ ਦੇ। ਤੇ ਇਹੀ ਕਾਰਨ ਆ ਮੈਨੂੰ ਲੱਗਦਾ ਕਿ ਬਾਦਲ ਸਾਹਿਬ ਸੀ ਉਹ ਆਪਦਾ ਕੰਮ ਕੱਢ ਗਏ, ਕਿਉਂਕਿ 9 ਮਾਸ ਦਾ ਰਿਸ਼ਤਾ ਸੀ ਤੇ ਇਹਨਾਂ ਦੇ ਨਾਲ 36 ਦਾ ਅੰਕੜਾ ਹੋਣ ਕਰਕੇ ਇਹਨਾਂ ਦੀ ਗੱਲਬਾਤ ਸੁਣੀ ਨਹੀਂ ਗਈ।
ਚਲੋ ਆਪਾਂ ਅਗਲੀ ਖਬਰ ਤੇ ਜਾਂਦੇ ਹਾਂ। ਕੈਨੇਡਾ ਦੇ ਵਿੱਚ ਪਤਾ ਲੱਗਿਆ ਵੀ 2024 ਦੇ ਵਿੱਚ ਕਾਫੀ ਟੈਕਸ ਆ ਜਿਹੜੇ ਹੋਰ ਲਾਏ ਜਾ ਰਹੇ ਆ। ਕੀ ਇਹ ਲੋਕਾਂ ਨੂੰ ਤੰਗ ਕਰਨ ਦੇ ਲਈ ਆ? ਕੀ ਇਹ ਟੈਕਸ ਹੋਣਗੇ ਤੇ ਇਹਨਾਂ ਦਾ ਕੀ ਇਫੈਕਟ ਪਏਗਾ ਜਨਜੀਵਨ ਤੇ, ਰਹਿਣੀ ਸਹਿਣੀ ਤੇ ਕੀ ਫਰਕ ਪਏਗਾ? ਕਿਹੜੇ ਕਿਹੜੇ ਟੈਕਸ ਆ ਜਿਹੜੇ ਵੱਧ ਰਹੇ ਆ ਕੈਨੇਡਾ ਦੇ ਵਿੱਚ?
ਦੇਖੋ, ਪਹਿਲਾਂ ਟਰੂਡੋ ਸਾਹਿਬ ਨੇ ਇਮੀਗ੍ਰੈਂਟਾਂ ਨੂੰ ਵੱਡਾ ਝਟਕਾ ਦਿੱਤਾ ਤੇ ਜਿਹਦਾ ਕਰਕੇ ਤੁਹਾਨੂੰ ਪਤਾ ਜਿਹੜੀਆਂ ਫੀਸਾਂ ਵਗੈਰਾ ਸੀਗੀਆਂ ਉਹ ਕਾਫੀ ਅਪ ਹੋਈਆਂ ਤੇ ਨਾਲ ਦੀ ਨਾਲ ਕੈਨੇਡਾ ਦੇ ਵਿੱਚ ਸਟੂਡੈਂਟਾਂ ਦਾ ਆਉਣਾ ਇੱਕ ਤਰ੍ਹਾਂ ਦੇ ਨਾਲ ਕਾਫੀ ਮੁਸ਼ਕਲ ਹੋ ਗਿਆ। ਤੇ ਹੁਣ ਨਾਲ ਦੀ ਨਾਲ ਜਿਹੜੀ ਨਿਊਜ਼ ਆਈ ਹੈ, 2024 ਤੋਂ ਜਿਹੜੇ ਨਵੇਂ ਟੈਕਸ ਕੈਨੇਡਾ ਦੀ ਸਰਕਾਰ ਉੱਥੋਂ ਦੇ ਲੋਕਾਂ ਦੇ ਉੱਤੇ ਲਾਉਣ ਜਾ ਰਹੀ ਹੈਗੀ ਹੈ, ਜਿਹਦੇ ਨਾਲ 100 ਮਿਲੀਅਨ ਡਾਲਰ ਦਾ ਜਿਹੜਾ ਭਾਰ ਆ ਉਹ ਟੈਕਸ ਪੇਅਰ ਦੇ ਉੱਤੇ ਪਊਗਾ। ਤੇ ਇਹ ਜਿਹੜੇ ਨਵੇਂ ਟੈਕਸ ਹੈ ਆ, ਇਹ ਪਰੋਲ ਦੇ ਉੱਤੇ ਟੈਕਸ ਵਧਾਇਆ ਜਾਊਗਾ। ਜਿਵੇਂ ਆਪਾਂ ਕਹਿੰਦੇ ਵੀ ਜ਼ਮਾਨਤਾਂ ਹੁੰਦੀਆਂ ਸੀ ਲੋਕਾਂ ਦੀਆਂ ਅੱਗੇ, ਰਾਈਟ, ਪਰੋਲ ਟੈਕਸ ਲੱਗੂਗਾ, ਕਾਰਬਨ ਟੈਕਸ ਲੱਗੂਗਾ, ਅਲਕੋਹਲ ਟੈਕਸ ਲੱਗੂਗਾ ਤੇ ਤਨਖਾਹਾਂ ਦੇ ਉੱਤੇ ਜਿੱਥੇ ਟੈਕਸ ਵਧੂਗਾ ਉੱਥੇ ਨਾਲ ਦੀ ਨਾਲ ਪੈਨਸ਼ਨ ਪਲਾਨ ਤੇ ਜਿਹੜੇ ਇੰਸ਼ੋਰੈਂਸ ਪਲਾਨ ਸੀਗੇ ਉਹ ਵੀ ਮਹਿੰਗੇ ਹੋਣਗੇ। ਤੇ ਇਹਦੇ ਵਿੱਚ ਇਹਨਾਂ ਨੇ ਇੱਕ CPP2 ਨਵਾਂ ਟੈਕਸ ਲੈ ਕੇ ਆਂਦਾ, ਜਿਹਦੇ ਵਿੱਚ ਪਹਿਲਾਂ ਜਿਹੜਾ ਹੁੰਦਾ ਸੀਗਾ, ਪਹਿਲਾਂ ਇਹਨਾਂ ਦਾ ਕੱਲਾ CPP ਹੁੰਦਾ ਸੀ, ਉਹਨੂੰ ਇਹਨਾਂ ਨੇ ਵਿਸਤਾਰ ਕਰਕੇ CPP2 ਕਰ ਦਿੱਤਾ। ਜਿਹਦੇ ਵਿੱਚ ਕੀ ਕੀਤਾ ਗਿਆ ਹੈਗਾ ਵੀ ਜਿਵੇਂ ਅੱਗੇ ਜੇ ਕਿਸੇ ਦੀ ਇਨਕਮ 68,500 ਤੱਕ ਹੁੰਦੀ ਸੀ ਤਾਂ ਉਹਦੇ ਉੱਤੇ 6% ਟੈਕਸ ਲੱਗਦਾ ਸੀ। ਹੁਣ ਇਹਨਾਂ ਨੇ ਉਹ ਜਿਹੜੀ ਟੈਕਸ ਬਰੈਕਟ ਵਧਾ ਕੇ 73,200 ਤੱਕ ਕਰਤੀ ਤੇ ਉਹਦੇ ਉੱਤੇ ਐਕਸਟਰਾ 4% ਹੋਰ ਟੈਕਸ ਲਾਇਆ ਜਾਊਗਾ, ਤੇ ਜਿਹਦਾ ਕਰਕੇ ਮੈਂ ਸਮਝਦਾ ਵੀ ਟੈਕਸ ਪੇਅਰਾਂ ਤੇ ਕਾਫੀ ਭਾਰ ਪਊਗਾ। ਤੇ ਨਾਲ ਦੀ ਨਾਲ ਜਿਹੜਾ ਕਾਰਬਨ ਟੈਕਸ ਇਹਨਾਂ ਨੇ ਲਾਇਆ ਹੈਗਾ ਪ੍ਰਦੀਪ ਜੀ, ਉਹਦੇ ਵਿੱਚ ਗੈਸੋਲੀਨ ਵੀ ਮਹਿੰਗੀ ਹੋਊਗੀ, ਡੀਜ਼ਲ ਵੀ ਮਹਿੰਗਾ ਹੋਊਗਾ ਤੇ ਘਰੇਲੂ ਹੀਟਿੰਗ ਵਾਸਤੇ ਜਿਹੜਾ ਆਪਾਂ ਤੇਲ ਜਾਂ ਉੱਥੋਂ ਦਾ ਕੋਈ ਗੈਸ ਵਗੈਰਾ ਵਰਤਦੇ ਹੈਗੇ ਆ ਉਹਨਾਂ ਦੇ ਉੱਤੇ ਵੀ ਹੋਰ ਜ਼ਿਆਦਾ ਭਾਰ ਪਊਗਾ। ਤੇ ਨਾਲ ਦੀ ਨਾਲ ਸ਼ਰਾਬ ਦੇ ਉੱਤੇ ਵੀ ਨਵਾਂ ਟੈਕਸ ਲਾਇਆ ਗਿਆ ਹੈਗਾ, ਜਿਹਦਾ ਕਰਕੇ ਜਿਹੜੇ ਪੈਗ ਲਾਉਣ ਵਾਲੇ ਸੱਜਣ ਆ ਉਹਨਾਂ ਦੀ ਜੇਬ ਨੂੰ ਥੋੜਾ ਫਰਕ ਪਊਗਾ। ਤੇ ਨਾਲ ਦੀ ਨਾਲ ਡਿਜੀਟਲ ਸਰਵਿਸਿਜ਼ ਟੈਕਸ ਸ਼ੁਰੂ ਕੀਤਾ ਗਿਆ ਹੈਗਾ। ਜਿਵੇਂ ਤੁਹਾਨੂੰ ਪਤਾ ਆਪਣੇ ਮੁੰਡੇ YouTube ਵਗੈਰਾ ਚੈਨਲ ਖੋਲੇ ਹੋਏ ਆ ਜਾਂ ਕੋਈ ਐਡਵਰਟਾਈਜ਼ਮੈਂਟ ਕਰ ਰਿਹਾ ਹੈਗਾ ਡਿਜੀਟਲ ਤੌਰ ਤੇ YouTube ਵਗੈਰਾ ਤੇ, ਉਹ ਸਾਰੀਆਂ ਚੀਜ਼ਾਂ ਦੇ ਉੱਤੇ ਵੀ ਟੈਕਸ ਵੱਡੀ ਮਾਤਰਾ ਦੇ ਵਿੱਚ ਲੱਗਣ ਜਾ ਰਿਹਾ ਹੈਗਾ। ਤੇ ਜਿਵੇਂ ਤੁਹਾਨੂੰ ਪਤਾ ਕਿ ਡਿਜੀਟਲ ਬਾਜ਼ਾਰ ਆ, ਜਿਵੇਂ ਆਪਾਂ ਆਨਲਾਈਨ ਸਾਰੀਆਂ ਵਸਤਾਂ ਵਗੈਰਾ ਖਰੀਦਦੇ ਹੈਗੇ ਆ ਤੇ Amazon ਤੋਂ ਜਾਂ Google ਤੋਂ ਜਾਂ ਹੋਰ ਜੋ ਵੀ ਆਪਾਂ ਡਿਜੀਟਲ ਤੌਰ ਤੇ ਖਰੀਦੋ ਫਰੋਖਤ ਹੁੰਦੀ ਹੈਗੀ ਆ, ਉਹਨਾਂ ਸਾਰੀਆਂ ਚੀਜ਼ਾਂ ਦੇ ਉੱਤੇ ਜਿਹੜੇ ਟੈਕਸ ਆ ਉਹ ਵੱਡੀ ਪੱਧਰ ਤੇ ਲਾਏ ਜਾਣਗੇ, ਜਿਹਦਾ ਕਰਕੇ ਇਹ ਕਹਿ ਰਹੇ ਆ ਕਿ 100 ਮਿਲੀਅਨ ਡਾਲਰ ਤੱਕ ਦਾ ਜਿਹੜਾ ਮੁਨਾਫਾ ਉਹ ਸੈਂਟਰ ਗਵਰਨਮੈਂਟ ਨੂੰ ਹੋਊਗਾ ਤੇ ਜਿਹਦੇ ਨਾਲ 100 ਮਿਲੀਅਨ ਡਾਲਰ ਦਾ ਜਿਹੜਾ ਭਾਰ ਆ ਉਹ ਕੈਨੇਡਾ ਦੇ ਸਿਟੀਜ਼ਨਾਂ ਦੇ ਉੱਤੇ ਪਊਗਾ। ਸੋ ਬਹੁਤ ਵੱਡੀ ਚੇਂਜ ਆਉਣ ਜਾ ਰਹੀ ਹੈਗੀ ਆ। ਪਹਿਲਾਂ ਹੀ ਕੈਨੇਡਾ ਮਹਿੰਗਾਈ ਦੇ ਨਾਲ ਜੂਝ ਰਿਹਾ ਹੈਗਾ ਤੇ ਕਿਉਂਕਿ ਸਾਡੇ ਬਹੁਤ ਸਾਰੇ ਵਿਊਅਰ ਜਿਹੜੇ ਕੈਨੇਡਾ ਦੇ ਵਿੱਚ ਮੌਜੂਦ ਆ, ਸਾਡਾ ਫਰਜ਼ ਬਣਦਾ ਸੀ ਵੀ ਅਸੀਂ ਇਹ ਜਿਹੜੀ ਨਿਊਜ਼ ਆ ਉਹਨਾਂ ਤੱਕ ਲੈ ਕੇ ਆਈਏ। ਸੋ ਇਹ ਕੁਛ ਜਿਹੜੀਆਂ ਟੈਕਸਸ ਦੇ ਵਿੱਚ ਚੇਂਜਸ ਆ ਰਹੀਆਂ ਹੈਗੀਆਂ ਪ੍ਰਦੀਪ ਬਾਈ।
ਕੀ ਲੱਗਦਾ ਨੀਟੇ ਬਾਈ ਇਹਦਾ ਕੀ ਇਫੈਕਟ ਪਊਗਾ? ਕਿਉਂਕਿ ਕੰਮ ਤਾਂ ਪਹਿਲਾਂ ਹੀ ਲੋਕਾਂ ਕੋਲੇ ਹੈ ਨਹੀਂ, ਬਹੁਤ ਸਾਰੇ ਲੋਕ ਉੱਥੇ ਪਹਿਲਾਂ ਹੀ ਵਿਹਲੇ ਬੈਠੇ ਆ ਹਨਾ, ਤੇ ਉਹਦੇ ਨਾਲ ਕੀ ਇਹ ਗੌਰਮੈਂਟ ਹੈ ਜਿਹੜੀ ਹੁਣ ਇਹ ਲੋਕਾਂ ਦਾ ਖੂਨ ਚੂਸ ਕੇ ਆਪਦੇ ਪੈਸੇ ਪੂਰੇ ਕਰੂਗੀ ਗੌਰਮੈਂਟ? ਜੇ ਉਹ ਇਹਨੂੰ ਤੁਹਾਨੂੰ ਨਹੀਂ ਲੱਗਦਾ ਵੀ ਇਹਦੇ ਲਈ ਹੋਰ ਪਲਾਨ ਗੌਰਮੈਂਟ ਨੂੰ ਲਿਆਉਣੇ ਪੈਣੇ ਚਾਹੀਦੇ ਸੀਗੇ? ਪਹਿਲਾਂ ਹੀ ਕੰਮ ਡਾਊਨ ਆ, ਉਦੋਂ ਟੈਕਸ ਜਿਹੜੇ ਹੋਰ ਵੱਧ ਗਏ।
ਬਿਲਕੁਲ, ਕਿਉਂਕਿ ਕੈਨੇਡਾ ਦੇ ਵਿੱਚ ਜੇ ਆਪਾਂ ਹਾਊਸਿੰਗ ਦੀ ਗੱਲ ਕਰੀਏ ਤਾਂ ਪਹਿਲਾਂ ਹੀ ਜਿਹੜੀ ਘਰਾਂ ਦੀ ਅਫੋਰਡੇਬਿਲਟੀ ਆ ਉਹ ਆਊਟ ਆਫ ਰੀਚ ਹੈਗੀ ਆ ਲੋਕਾਂ ਦੇ। ਠੀਕ ਆ, ਬੇਸਮੈਂਟ ਵਗੈਰਾ ਕਰਕੇ ਜਿਹੜੇ ਕੰਮਕਾਰ ਜਾਂ ਪੇਮੈਂਟਾਂ ਵਗੈਰਾ ਚੱਲੀ ਜਾਂਦੀਆਂ, ਪਰ ਮੈਨੂੰ ਲੱਗਦਾ ਵੀ ਜੇ ਸਿੰਗਲ ਫੈਮਿਲੀ ਨੇ ਅੱਜ ਉੱਥੇ ਰਹਿ ਕੇ ਘਰ ਅਫੋਰਡ ਕਰਨਾ ਹੋਵੇ ਤਾਂ ਬਹੁਤ ਔਖਾ। ਡੀਜ਼ਲ ਦੇ ਆਪਾਂ ਗੱਲ ਕਰਨੀ ਹੋਵੇ ਜਾਂ ਪੈਟਰੋਲ।
ਨਹੀਂ, ਬੇਸਮੈਂਟਾਂ ਦੇ ਵੀ ਕਿਰਾਏ ਡਬਲ ਹੋ ਗਏ ਉੱਥੇ, ਬੇਸਮੈਂਟਾਂ ਦੇ ਵੀ ਕਿਰਾਏ ਡਬਲ ਹੋ ਗਏ।
ਹਾਂਜੀ
ਉਹ ਬੇਸਮੈਂਟ ਵਾਲੇ ਨੂੰ ਵੀ ਹੁਣ ਪਹਿਲਾਂ ਕਿਰਾਇਆ ਵੀ ਡਬਲ ਦੇ ਰਿਹਾ, ਉਸ ਤੋਂ ਬਾਅਦ ਉਹਨੂੰ ਟੈਕਸ ਵੀ ਪਊਗਾ। ਜੇ ਆਪਾਂ ਸਟੂਡੈਂਟਾਂ ਦੀ ਗੱਲ ਕਰੀਏ, ਉਹਨਾਂ ਨੂੰ ਵੀ ਇਹ ਸਾਰੇ ਟੈਕਸ ਆ ਜਿਹੜਾ ਇਫੈਕਟ ਕਰੂਗਾ। ਕੰਮਕਾਰ ਪਹਿਲਾਂ ਹੈ ਨਹੀਂ, ਉੱਤੋਂ ਟੈਕਸ।
ਬਿਲਕੁਲ ਵੀਰੇ, ਕਿਉਂਕਿ ਦੇਖੋ ਜਿਹੜੀ ਗੈਸੋਲੀਨ ਆ ਆਪਾਂ ਕਾਰਾਂ ਦੇ ਵਿੱਚ ਹਰ ਰੋਜ਼ ਬਾਲਦੇ ਆ, ਜਿਹੜਾ ਡੀਜ਼ਲ ਆ ਟਰੱਕਾਂ ਦੇ ਵਿੱਚ ਹਰ ਰੋਜ਼ ਬਾਲਿਆ ਜਾਂਦਾ। ਆਲਰੇਡੀ ਜੇ ਆਪਾਂ ਅਮਰੀਕਾ ਦੇ ਹਿਸਾਬ ਦੇ ਨਾਲ ਗੱਲ ਕਰਨੀ ਹੋਵੇ ਤਾਂ ਕੈਨੇਡਾ ਦੇ ਵਿੱਚ ਜਿਹੜਾ ਡੀਜ਼ਲ ਤੇ ਪੈਟਰੋਲ ਆ ਉਹ ਕਾਫੀ ਮਹਿੰਗਾ ਇੱਥੋਂ ਦੇ ਮੁਕਾਬਲੇ, ਤੇ ਜੇ ਨਵੇਂ ਟੈਕਸਸ ਉਹਨਾਂ ਦੇ ਵਿੱਚ ਐਡ ਆ ਤਾਂ ਉਹਨਾਂ ਦੀ ਜਿਹੜੀ ਪ੍ਰਾਈਸ ਆ ਉਹ ਕਾਫੀ ਹਾਈ ਹੋਊਗੀ, ਜਿਹਦਾ ਬੋਝ ਆਮ ਜਨਤਾ ਦੇ ਉੱਤੇ ਹੀ ਪਊਗਾ।
ਬਿਲਕੁਲ।
ਤੇ ਨਾਲ ਦੀ ਨਾਲ ਜਿਹੜਾ ਇਹਨਾਂ ਨੇ ਸ਼ਰਾਬ ਦੇ ਉੱਤੇ ਟੈਕਸ ਲਾਇਆ, ਕਿਉਂਕਿ ਪੰਜਾਬੀ ਸਾਡੇ ਵੱਡੀ ਗਿਣਤੀ ਦੇ ਵਿੱਚ ਕੰਜ਼ਿਊਮਰ ਆ ਸ਼ਰਾਬ ਦੇ ਸਾਰੀ ਦੁਨੀਆ ਦੇ ਵਿੱਚ ਹੀ ਬੇਸਿਕਲੀ, ਤੇ ਉਹ ਵੀ ਜਿਵੇਂ ਕਹਿ ਲਾ ਵੀ ਉਹਨਾਂ ਨੂੰ ਵੀ ਕਾਫੀ ਇਸ ਚੀਜ਼ ਦਾ ਧੱਕਾ ਲੱਗੂਗਾ। ਪਰ ਓਵਰਆਲ ਤੁਹਾਡੀ ਗੱਲ ਠੀਕ ਆ ਵੀ ਜਿਹੜੀ ਉੱਥੋਂ ਦੀ ਗਵਰਨਮੈਂਟ ਹੈਗੀ ਆ ਉਹ ਇੱਕ ਤਰ੍ਹਾਂ ਦੇ ਨਾਲ ਆਲਰੇਡੀ ਜਿਹੜੇ ਸਾਡੇ ਲੋਕ ਉੱਥੇ ਰਹਿ ਰਹੇ ਆ, ਮਹਿੰਗਾਈ ਦਾ ਭਾਰ ਝੱਲ ਰਹੇ ਆ, ਉਹਨਾਂ ਦੇ ਉੱਤੇ ਇੱਕ ਹੋਰ ਇਹ ਜਿਹੜੀ ਗਾਜ ਆ ਟੈਕਸ ਦੀ ਡਿੱਗਣ ਜਾ ਰਹੀ ਆ, ਜਿਹਦਾ ਕਰਕੇ ਜਨਜੀਵਨ ਮੇਰਾ ਖਿਆਲ ਆ ਵੀ ਉੱਥੇ ਹੋਰ ਵੀ ਮਹਿੰਗਾਈ ਦੇ ਪੱਖੋਂ ਤੰਗ ਹੋਊਗਾ।
ਬਿਲਕੁਲ, ਔਰ ਥੋੜਾ ਜਿਹਾ ਸਮਾਂ ਹੋਰ ਆ ਪ੍ਰੋਗਰਾਮ ਦੇ ਵਿੱਚ, ਤੇ ਆਪਾਂ ਜੇ ਗੱਲ ਕਰੀਏ ਨਵੇਂ ਸਾਲ ਦੀ, ਤਾਂ ਤੁਹਾਨੂੰ ਨਹੀਂ ਲੱਗਦਾ ਵੀ ਇਸ ਵਾਰੀ ਨਵੇਂ ਸਾਲ ਦੇ ਜਸ਼ਨ ਥੋੜੇ ਜਿਹੇ ਠੰਡੇ ਰਹੇ ਆ? ਚਾਹੇ ਉਹ ਕੈਨੇਡਾ ਦੀ ਗੱਲ ਕਰ ਲਈਏ, ਉੱਥੇ ਵੀ ਸਟੂਡੈਂਟ ਦੇ ਵਿੱਚ ਮਾਯੂਸੀ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੇ ਵਰਕ ਪਰਮਿਟ ਰੀਨਿਊ ਨਹੀਂ ਹੋਣੇ, ਉੱਤੋਂ ਆ ਟੈਕਸ ਲੱਗ ਗਿਆ। ਜੇ ਆਪਾਂ ਇੱਥੋਂ ਦੀ ਗੱਲ ਕਰੀਏ ਤਾਂ ਜੇ ਆਪਾਂ ਬੇਸਿਕਲੀ ਪੰਜਾਬੀ ਕਮਿਊਨਿਟੀ ਦੀ ਗੱਲ ਕਰੀਏ ਤਾਂ ਬਹੁਤ ਸਾਰੇ ਨਵੇਂ ਇਮੀਗ੍ਰੈਂਟਸ ਆ ਗਏ ਜਿਨ੍ਹਾਂ ਨੂੰ ਕੰਮ ਨਹੀਂ ਮਿਲ ਰਿਹਾ। ਇੱਥੇ ਵੀ ਉਹਨਾਂ ਦੇ ਵਿੱਚ ਇਹੀ ਮਾਯੂਸੀ ਆ ਵੀ ਸਾਨੂੰ ਕੰਮ ਨਹੀਂ ਮਿਲ ਰਿਹਾ, ਕੰਮਕਾਰ ਚੱਲ ਨਹੀਂ ਰਹੇ ਜਿਨ੍ਹਾਂ ਦੇ ਵੀ ਹੈਗੇ ਆ, ਤੇ ਨਵੇਂ ਸਾਲ ਦਾ ਜਸ਼ਨ ਇਸ ਵਾਰੀ ਉਸ ਤਰ੍ਹਾਂ ਦਾ ਨਹੀਂ ਲੱਗਿਆ ਜਿਸ ਤਰ੍ਹਾਂ ਦਾ ਪਿਛਲੇ ਸਾਲਾਂ ਦੇ ਵਿੱਚ ਸੀ। ਕੀ ਤੁਹਾਨੂੰ ਵੀ ਲੱਗਦਾ ਇਸ ਤਰ੍ਹਾਂ ਹੋਇਆ ਹੈ?
ਨਹੀਂ, ਬਿਲਕੁਲ ਤੁਸੀਂ ਬਹੁਤ ਸਹੀ ਗੱਲ ਕੀਤੀ ਹੈ ਪ੍ਰਦੀਪ। ਦੇਖੋ, ਐਤਕੀ 2023 ਸੀ ਜਿਹੜਾ, ਇਹ ਚਾਹੇ ਆਰਥਿਕ ਪੱਖ ਤੋਂ ਲਾ ਲਓ ਤੁਸੀਂ ਤੇ ਚਾਹੇ ਤੁਸੀਂ ਇੰਟਰਨੈਸ਼ਨਲ ਪੱਧਰ ਤੇ ਵੀ ਇਹਦੀ ਗੱਲ ਕਰਨੀ ਹੋਵੇ, ਦੇਖੋ ਯੂਕਰੇਨ ਦੀ ਵਾਰ ਲੱਗੀ ਨੂੰ ਕਿੰਨਾ ਚਿਰ ਹੋ ਗਿਆ, ਕਿੰਨੇ ਉੱਥੇ ਬੇਦੋਸ਼ੇ ਮਾਰੇ ਗਏ। ਫਿਰ ਇਜ਼ਰਾਈਲ ਦੀ ਤੇ ਹਮਾਸ ਜੋ ਲੜਾਈ ਚੱਲ ਰਹੀ ਆ ਫਲਸਤੀਨ ਦੇ ਵਿੱਚ, ਕਿੰਨੇ ਬੇਗੁਨਾਹ ਲੋਕ ਮਾਰੇ ਗਏ, ਜਿਹਦਾ ਜਿਹੜਾ ਸਾਰਾ ਭਾਰ ਆ ਉਹ ਜਿਹੜੇ ਆਪਣੇ ਵਰਗੇ ਆਮ ਲੋਕ ਆ, ਚਾਹੇ ਕਿਉਂਕਿ ਕੈਨੇਡਾ, ਅਮਰੀਕਾ ਇਹਨਾਂ ਚੀਜ਼ਾਂ ਦੇ ਵਿੱਚ ਇਨਵੋਲਵ ਹੁੰਦਾ। ਜੇ ਅਮਰੀਕਾ ਕਿਸੇ ਜੰਗ ਦੇ ਵਿੱਚ ਇਨਵੋਲਵ ਆ ਤਾਂ ਕੈਨੇਡਾ ਵੀ ਆਟੋਮੈਟਿਕਲੀ ਉਹਦਾ ਜਿਹੜਾ ਭਾਰ ਵੰਡਾਉਂਦਾ ਹੈਗਾ, ਜਿਹਦਾ ਕਰਕੇ ਜਿਹੜੀ ਮਹਿੰਗਾਈ ਆਲਰੇਡੀ ਲੋਕਾਂ ਦਾ ਲੱਕ ਭੰਨ ਰਹੀ ਆ। 2023 ਦੇ ਵਿੱਚ ਜਿਹੜੇ ਕੰਮਕਾਰ ਸੀ ਕੋਈ ਬਹੁਤੇ ਚੱਲੇ ਨਹੀਂ ਹੈਗੇ, ਜਿਹੜੀ ਸਟਾਕ ਮਾਰਕੀਟ ਸੀ ਉਹ ਵੀ ਡਾਊਨ ਰਹੀ ਹੈਗੀ ਆ। ਹੁਣ ਥੋੜੀ ਜਾ ਕੇ ਉਹ ਉੱਪਰ ਨੂੰ ਜਾਣ ਲੱਗੀ ਆ, ਜਿਹਦਾ ਕਰਕੇ ਲੋਕਾਂ ਨੇ ਪਹਿਲਾਂ ਹੀ ਇਸ ਚੀਜ਼ ਦੀ ਮਾਰ ਝੱਲੀ ਹੈਗੀ ਆ। ਤੇ ਮੇਰਾ ਖਿਆਲ ਆ ਵੀ ਐਤਕੀ ਜਿਹੜਾ ਜਸ਼ਨ ਹੋਊਗਾ 2024 ਦਾ ਨਵੇਂ ਸਾਲ ਦਾ, ਆਪਾਂ ਨੂੰ ਉਸ ਤਰੀਕੇ ਦਾ ਨਹੀਂ ਵੇਖਣ ਨੂੰ ਮਿਲੂਗਾ ਜਿਹੜਾ ਲੋਕਾਂ ਦੇ ਵਿੱਚ ਚਾਅ ਮਲਾਲ ਪਿਛਲੇ ਸਾਲਾਂ ਦੇ ਵਿੱਚ ਹੁੰਦਾ ਸੀ, ਜੋ ਵੱਡੀਆਂ ਵੱਡੀਆਂ ਪਾਰਟੀਆਂ ਅਰੇਂਜ ਕੀਤੀਆਂ ਜਾਂਦੀਆਂ ਸੀਗੀਆਂ। ਐਤਕੀ ਉਹੋ ਜਿਹੀਆਂ ਪਾਰਟੀਆਂ ਸਾਡੇ ਸ਼ਹਿਰ ਫਰਿਜ਼ਨੋ ਦੇ ਵਿੱਚ ਤਾਂ ਮੈਨੂੰ ਕਿਤੇ ਨਹੀਂ ਅੱਜ ਤੱਕ ਕਣਸੋ ਲੱਗੀ ਵੀ ਕੋਈ ਇਦਾਂ ਦੀ ਵੱਡੀ ਪਾਰਟੀ ਹੋਊਗੀ, ਤੇ ਨਿਊਯਾਰਕ ਦੇ ਵਿੱਚ ਵੀ ਮੇਰਾ ਖਿਆਲ ਇਹੀ ਹਾਲ ਹੋਣਾ।
ਬਿਲਕੁਲ ਬਿਲਕੁਲ। ਸੋ ਨੀਟੇ ਬਾਈ, ਬਹੁਤ ਵਧੀਆ ਗੱਲਾਂ ਬਾਤਾਂ ਹੋਈਆਂ, ਡਿਸਕਸ਼ਨ ਹੋਈ ਜਿੰਨੇ ਕੁ ਟੌਪਿਕਸ ਆਪਾਂ ਅੱਜ ਚੁਣੇ ਸੀਗੇ, ਤੇ ਕੋਸ਼ਿਸ਼ ਕਰਾਂਗੇ ਵੀ ਅਗਲੇ ਵੀਕ ਆਪਾਂ ਗੱਲਬਾਤ ਕਰੀਏ 2023 ਦਾ ਲੇਖਾ ਜੋਖਾ, ਪੰਜਾਬੀ ਕਮਿਊਨਿਟੀ ਦੇ ਵਿੱਚ ਕਿਹੜੀਆਂ-ਕਿਹੜੀਆਂ ਵੱਡੀਆਂ ਘਟਨਾਵਾਂ ਹੋਈਆਂ ਔਰ ਉਹਦਾ ਕੀ ਅਸਰ ਪਿਆ ਖਾਸ ਤੌਰ ਤੇ ਕੈਨੇਡਾ ਔਰ ਅਮਰੀਕਾ ਦੇ ਵਿੱਚ। ਅਗਲੇ ਵੀਕ ਇਹਦੇ ਬਾਰੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ।
ਜ਼ਰੂਰ ਬਾਈ ਜੀ, ਆਪਾਂ ਰਿਸਰਚ ਕਰਕੇ ਇਸ ਚੀਜ਼ ਦੇ ਉੱਤੇ ਪੂਰੀ ਖੁੱਲ੍ਹ ਕੇ ਗੱਲਬਾਤ ਕਰਾਂਗੇ। ਤੇ ਇੱਕ ਵਾਰ ਫੇਰ ਸਾਡੇ ਵੱਲੋਂ ਨਵੇਂ ਸਾਲ ਦੀਆਂ ਤੁਹਾਨੂੰ, ਤੁਹਾਡੀ ਪੂਰੀ ਟੀਮ ਨੂੰ ਤੇ ਤੁਹਾਡੇ ਦਰਸ਼ਕਾਂ ਨੂੰ ਵਧਾਈਆਂ। ਮੇਰੇ ਵੱਲੋਂ ਬਹੁਤ ਹੀ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ।
ਸੋ ਇਹ ਸੀ ਸਾਡਾ ਅੱਜ ਦਾ ਪ੍ਰੋਗਰਾਮ ਮੇਰਾ ਅਮਰੀਕਾ, ਜਿਹਦੇ ਵਿੱਚ ਅਸੀਂ ਡਿਸਕਸ਼ਨ ਕੀਤੀ ਹੈ ਕੁਝ ਕੁ ਟੌਪਿਕ ਤੇ। ਤੇ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਇਸੇ ਤਰ੍ਹਾਂ ਗੱਲਬਾਤ ਕਰਦੇ ਰਵਾਂਗੇ ਕੈਨੇਡਾ ਦੀ, ਅਮਰੀਕਾ ਦੀ ਔਰ ਇੱਥੋਂ ਰਹਿੰਦੀ ਹੋਈ ਪੰਜਾਬੀ ਕਮਿਊਨਿਟੀ ਦੀ। ਤੁਹਾਡਾ ਵੀ ਕੋਈ ਸੁਝਾਅ ਹੋਵੇ ਤਾਂ ਤੁਸੀਂ ਮੈਨੂੰ ਈਮੇਲ ਕਰ ਸਕਦੇ ਹੋ gillpardeep11@yahoo.in। ਹੁਣ ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।